ਮਾਮਲਾ ਇਸ ਤਰ੍ਹਾਂ ਜੀ, ਮਨਜਿੰਦਰ ਕੌਰ ਲੇਡੀ ਹੈ, ਉਹ ਕੁਲਦੀਪ ਸਿੰਘ ਨਾਮ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੋਧੇ ਮਾਜਰਾ। ਇਹ ਆਪਣੇ ਪਿੰਡ, ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ, ਜਦੋਂ ਦੇਖਣ ਗਏ ਘਰ ਦੇ ਨਾਲ ਨਾਲ ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੇ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਇਹਦੀ ਇਨਫੋਰਮੇਸ਼ਨ ਜਿਹੜੀ ਹੈ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ, ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਅਨਮੋਲ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ ਦਾ।